ਕਹਿੰਦਾ ਕੋਠੇ ਚੜ੍ਹ ਜਦੋਂ ਜੱਟ ਫੈਰ ਕਰਦਾ, ਮੂਸੇ ਦੀ ਨਾ ਟੱਪੇ ਫਿਰ ਨਹੀਂ ਕਹਿੰਦਾ ਕੋਈ ਡਰਦਾ।
ਮਨ ਤਾਂ ਬਥੇਰਾ ਔਖਾ ਹੁੰਦਾ ਹੈ।
ਅੱਛਾ।
ਚੱਕਿਆ ਵੀ ਹੈ, ਖੜਾਇਆ ਵੀ ਹੈ। ਅਸੀਂ ਤਾਂ ਉਹਦੀਆਂ ਦਾਦੀਆਂ ਪੜਦਾਦੀਆਂ। ਯਾਦ ਤਾਂ ਆਉਂਦੀ ਹੈ ਪੁੱਤ।
ਹੈਂ?
ਯਾਦ ਤਾਂ ਆਉਂਦੀ ਹੈ।
ਜਨਮ ਦਿਨ ਤੇ ਮਿਲਦਾ ਹੁੰਦਾ ਸੀ?
ਮਿਲ ਜਾਂਦਾ ਸੀ ਉੱਥੇ, ਬਹੁਤ ਕੇਕ ਕੱਟਦਾ ਹੁੰਦਾ।
ਹੈਂ?
ਕੇਕ ਬਹੁਤ ਕੱਟਦਾ ਹੁੰਦਾ।
ਐਡਾ ਵੱਡਾ ਪਿੰਡ ਹੈਗਾ, ਪਿੰਡ ਵੀ ਥੋੜਾ ਰਹਿ ਜਾਂਦਾ ਸੀਗਾ।
ਅੱਛਾ।
ਕੀ ਪਤਾ ਸਾਨੂੰ ਕਹੇ ਜਿਹੇ ਕੰਮ ਲਾਉਂਦਾ।
ਬਿਲਕੁਲ।
ਅਗਲਾ ਕਹਿੰਦਾ ਚਿੱਬੜ ਵੇਚਦੇ ਨੇ।
ਹੈ ਮਾਤਾ?
ਮੂਸੇ ਦੇ ਚਿੱਬੜ ਵੇਚਦੇ ਆ।
ਸੱਚਾ ਬੰਦਾ ਕੌਡੀਆਂ ਦੇ ਭਾਅ ਨਾ ਵਿਕਦਾ, ਕਿ ਲੱਖਾਂ ਪੁੱਤ ਨਿੱਤ ਸਾਨੂੰ ਆ ਕੇ ਮਿਲਦੇ। ਮਾਤਾ ਚਰਨ ਕੌਰ ਦਾ ਫੇਰ ਚੰਨ ਚੜੂਗਾ, ਤੂੰ ਆ ਗਿਆ ਗਵਾਹੀ ਉਹ ਰੱਬ ਭਰੂਗਾ।
ਕਹਿੰਦਾ ਸੀ ਵੀ ਹਾਂ ਆ ਜਾ ਮੇਰੇ ਸਿੱਖਾ, ਵੀ ਕੰਮ ਤਾਂ ਆਪਣੇ ਉੱਥੇ ਜਾ ਕੇ ਨਿਬੜਨੇ ਆ।
ਅੱਛਾ।
ਆ ਜਾ, ਬਹਿ ਜਾ ਘਰੇ।
ਪਹਿਲਾਂ ਮਾੜਾ ਕਹਿੰਦੇ ਹੁਣ ਚੰਗਾ ਬੋਲਦੇ, ਉਹ ਦੁਨੀਆ ਨੂੰ ਰੱਬ ਚੇਤੇ ਜੋ ਕਰਾ ਗਿਆ।
ਫੁੱਲ ਚੱਲਦੇ ਸੀ ਭਰਾ ਫੁੱਲ।
ਅੱਛਾ, ਕਿੰਨੇ ਕੇਕ ਆਉਂਦੇ?
ਸਾਰੇ ਗਾਇਕ ਗੂਕ ਵੀ ਸਾਰੇ ਹੁੰਦੇ ਸੀ, ਕੋਰ ਵਾਲਾ, ਮਾਨ, ਆਰਨੇਤ ਵਰਗੇ ਸਾਰੇ ਹੁੰਦੇ ਸੀ।
ਹਾਂ, ਪੁਲਿਸ ਵਾਲੇ ਮੁਲਾਜ਼ਮ ਵੀ ਇਹ ਗੱਲ ਕਹਿੰਦੇ ਸੀ ਅੱਗੇ ਸਾਡਾ ਜਦੋਂ ਬਾਦਲ ਆ ਨਾ, ਜ਼ਿਲ੍ਹੇ ਦਾ ਮੰਤਰੀ ਆ ਉਹ, ਕਹਿੰਦੇ ਉਹਦੇ ਭੋਗ ਤੇ ਇਕੱਠ ਨਹੀਂ ਹੋਇਆ।
ਅੱਛਾ ਜੀ।
ਜਦੇ ਇਹਦਾ ਭੋਗ ਪਿਆ, ਸਰਦੂਲਗੜ੍ਹ ਤੱਕ ਲੋਕਾਂ ਨੂੰ ਸੜਕਾਂ ਨਹੀਂ ਖਾਲੀ ਹੁੰਦੀਆਂ।
ਸਤਿ ਸ਼੍ਰੀ ਅਕਾਲ ਦੋਸਤੋ,
ਕਿਵੇਂ ਲੱਗਦਾ ਜਨਮ ਦਿਨ ਆ
ਸਿੱਧੂ ਮੂਸੇਵਾਲੇ ਦੀ ਯਾਦਗਾਰ ਤੇ ਵੱਖੋ ਵੱਖਰੀਆਂ ਗੱਲਾਂ ਜਿਹੜੀਆਂ ਸੁਣਨ ਨੂੰ ਮਿਲਦੀਆਂ, ਉਹ ਦਿਲ ਨੂੰ ਛੂ ਜਾਂਦੀਆਂ ਨੇ। ਇਹ ਗੱਲਾਂ ਤੁਹਾਡਾ ਵੀ ਦਿਲ ਜਿੱਤ ਲੈਣਗੀਆਂ। ਸੁਣਿਓ ਬੀਬੀਆਂ ਨੇ ਕੀ ਕੁਝ ਕਿਹਾ ਤੇ ਕਿੰਨੇ ਦਰਦ ਭਰੇ ਬੋਲ ਨੇ ਜਿਹੜੇ ਸਿੱਧੂ ਮੂਸੇਵਾਲੇ ਨੂੰ ਯਾਦ ਕਰਕੇ ਗੱਲਾਂ ਦੇ ਵਿੱਚੋਂ ਯਾਦ ਆਉਂਦੀਆਂ ਉਹ ਗੱਲਾਂ ਤੇ ਸਭ ਨੂੰ ਰਵਾ ਵੀ ਜਾਂਦੀਆਂ ਨੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਸੁਣ ਕੇ ਦੱਸਿਓ ਕਿ ਇਹ ਬੀਬੀਆਂ ਦੀਆਂ ਗੱਲਾਂ ਤੁਹਾਨੂੰ ਕਿਵੇਂ ਲੱਗੀਆਂ।
ਕਿਵੇਂ ਦਾ ਸੀ ਬੰਦਾ?
ਰਾਏ ਕਰਿਓ ਸਾਂਝੀ। ਵੀਡੀਓ ਨੂੰ ਸੁਣੋ ਗੌਰ ਨਾਲ ਤੇ ਸੁਣਿਓ।
ਅੱਜ ਉਹਦੀ ਯਾਦਗਾਰ ਤੇ। ਕਿਵੇਂ ਲੱਗਦਾ ਜਨਮ ਦਿਨ ਆ ਸਿੱਧੂ ਦਾ? ਆਉਂਦੀ ਯਾਦ?
ਯਾਦ ਤਾਂ ਆਉਂਦੀ ਹੈ ਪੁੱਤ।
ਹੈਂ?
ਯਾਦ ਤਾਂ ਆਉਂਦੀ ਹੈ।
ਜਨਮ ਦਿਨ ਤੇ ਮਿਲਦਾ ਹੁੰਦਾ ਸੀ?
ਮਿਲ ਜਾਂਦਾ ਸੀ ਉੱਥੇ, ਬਹੁਤ ਕੇਕ ਕੱਟਦਾ ਹੁੰਦਾ।
ਹੈਂ?
ਕੇਕ ਬਹੁਤ ਕੱਟਦਾ ਹੁੰਦਾ ਸੀ।
ਕਿੱਥੇ?
ਉੱਥੇ ਘਰ ਕੋਲੇ ਸੀ।
ਅੱਛਾ।
ਅੰਦਰਲੇ ਘਰ ਕੋਲੇ ਵਾਧੂ ਜਵਾਕ ਲਿਆਉਂਦੇ।
ਕਿਵੇਂ ਦਾ ਸੀ ਬੰਦਾ?
ਬਥੇਰਾ ਵਧੀਆ ਸੀ।
ਅੱਛਾ, ਅੱਜ ਉਹਦੀ ਯਾਦਗਾਰ ਤੇ ਸਟਿੱਕਰ ਵੇਚਣੇ ਪੈ ਰਹੇ ਆ, ਕਿਵੇਂ ਲੱਗਦਾ ਮਾਤਾ?
ਦੁਕਾਨਾਂ ਵੀ ਬਣ ਗਈਆਂ ਵੀਰਾ ਅੱਜ।
ਹੈਂ?
ਦੁਕਾਨਾਂ ਵੀ ਬਣ
ਕਿਤੇ ਨਾ ਕਿਤੇ ਮਨ ਜਾ ਨਹੀਂ ਭਰਦਾ ਵੀ ਕਦੇ ਵਿੱਚ ਹੁੰਦਾ ਸੀ ਅੱਜ?
ਮਨ ਤਾਂ ਔਖਾ ਹੁੰਦਾ ਹੀ ਹੈ।
ਬਸ ਠੀਕ ਹੈ।
ਹੈਂ?
ਔਖਾ ਹੁੰਦਾ।
ਤੇ ਸਾਡੇ ਮਨ ਤਾਂ ਬਥੇਰਾ ਔਖਾ ਹੁੰਦਾ ਹੈ।
ਅੱਛਾ।
ਚੱਕਿਆ ਵੀ ਹੈ, ਖੜਾਇਆ ਵੀ ਹੈ। ਅਸੀਂ ਤਾਂ ਉਹਦੀਆਂ ਦਾਦੀਆਂ ਪੜਦਾਦੀਆਂ।
ਅੱਛਾ।
ਐ ਯਾਦ ਆਉਂਦੀ ਆ।
ਅੱਛਾ ਮਾਤਾ, ਐਂ ਜਿਹਾ ਨਹੀਂ ਲੱਗਦਾ ਵੀ ਦੇਖ ਜਿਨ੍ਹਾਂ ਨੇ ਗੋਦੀ 'ਚ ਖੜਾਇਆ ਉਹਨਾਂ ਨੂੰ ਕੰਮ ਲਾ ਗਿਆ ਜਾਂਦਾ ਜਾਂਦਾ?
ਆਹ ਕੰਮ ਤਾਂ ਅਸੀਂ ਕੀ ਕਰਾਉਣਾ ਸੀ?
ਹਾਂ।
ਪਤਾ ਕਹਿੰਦੀ
ਜੇ ਪੁੱਤ ਜਿਉਂਦਾ ਹੁੰਦਾ, ਕੀ ਪਤਾ ਸਾਨੂੰ ਕਿੱਥੇ ਵਧਾਉਂਦਾ।
ਹਾਂ, ਸਹੀ ਗੱਲ ਹੈ।
ਹੈਂ? ਕੀ ਪਤਾ ਸਾਨੂੰ ਕਹੇ ਜਿਹੇ ਕੰਮ ਲਾਉਂਦਾ।
ਬਿਲਕੁਲ।
ਅਗਲਾ ਕਹਿੰਦਾ ਚਿੱਬੜ ਵੇਚਦੇ ਨੇ।
ਹੈ ਮਾਤਾ?
ਮੂਸੇ ਦੇ ਚਿੱਬੜ ਵੇਚਦੇ ਆ।
ਅੱਛਾ, ਮੂਸੇ ਚਿੱਬੜ ਵੇਚਦੇ ਆ।
ਹਾਂ, ਤੇ ਇੰਨੀ ਬਹਾਦਰੀ ਦੇਖ ਲੈ, ਉਹ ਦੇਸਾਂ ਪ੍ਰਦੇਸਾਂ ਚ ਨਾਂ ਵਗ ਗਈ।
ਅੱਛਾ।
ਮਹਾਰਾਜ ਆਪਾਂ ਤਾਂ ਕਹਿੰਦੇ ਆ, ਜਿੱਥੇ ਬੈਠਾ ਹੁਣ ਵੀ ਹੱਥ ਸਲਾਮਾਂ ਹਨਾ, ਇਹੋ ਜਿਹਾ ਜਵਾਕ ਨਾ ਤਾਂ ਆਉਣਾ ਹੀ ਆ ਤੇ ਨਾ ਹੀ ਆਇਆ ਜੱਗ ਤੇ।
ਓਕੇ।
ਜਿਉਂਦਾ ਸੀ ਜ਼ਮੀਰਾਂ ਨਾਲ ਤੂੰ ਪੁੱਤਰਾ, ਸੱਚਾ ਬੰਦਾ ਕੌਡੀਆਂ ਦੇ ਭਾਅ ਨਾ ਵਿਕਦਾ, ਕਿ ਲੱਖਾਂ ਪੁੱਤ ਨਿੱਤ ਸਾਨੂੰ ਆ ਕੇ ਮਿਲਦੇ।
ਹੁੰਦਾ ਏ ਪ੍ਰਾਊਡ ਤੇਰੇ ਸੱਚੇ ਦਿਲ ਤੇ, ਰੱਖਦੇ ਆ ਆਸ ਮੁੜ ਕੇ ਤੂੰ ਆਵੇਂਗਾ। ਲੋਕ ਕਹਿੰਦੇ ਆ ਦੁਆਵਾਂ ਸਿਰੋਂ ਪੁੱਤ ਮਿਲਦੇ। ਆਖਦਾ ਭਰਾ ਸੀਗਾ ਤੂੰ ਜਿਨ੍ਹਾਂ ਨੂੰ, ਖਿੜੇ ਮੱਥੇ ਮਿਲਦਾ ਸੀ ਤੂੰ ਜਿਨ੍ਹਾਂ ਨੂੰ। ਇੱਕ ਵਾਰੀ ਮੁੜ ਕੇ ਤੂੰ ਆ ਜਾ ਸਿੱਧੂਆ, ਆਪ ਦਾ ਵਿਖਾ ਜਾ ਆ ਕੇ ਮੂੰਹ ਇਹਨਾਂ ਨੂੰ। ਮਾਤਾ ਚਰਨ ਕੌਰ ਦਾ ਫੇਰ ਚੰਨ ਚੜੂਗਾ, ਤੂੰ ਆ ਗਿਆ ਗਵਾਹੀ ਉਹ ਰੱਬ ਭਰੂਗਾ। ਲੱਖਾਂ ਹੀ ਦੁਆਵਾਂ ਤੇਰੇ ਵੱਲ ਆਉਂਦੀਆਂ, ਉਹਨੂੰ ਭੇਜਣਾ ਪਊਗਾ ਤੈਨੂੰ ਇੱਕ ਬੋਲ ਤੇ। ਉਹਦੇ ਆਉਣ ਵਾਲੇ ਰੱਬਾ ਰਾਹ ਖੋਲ੍ਹ ਦੇ, ਵੇ ਪਹਿਲਾਂ ਮਾੜਾ ਕਹਿੰਦੇ ਹੁਣ ਚੰਗਾ ਬੋਲਦੇ। ਉਹ ਦੁਨੀਆ ਨੂੰ ਰੱਬ ਚੇਤੇ ਜੋ ਕਰਾ ਗਿਆ, ਮੂਸੇ ਪਿੰਡ ਵਾਲਾ ਮਾਂ ਦਾ ਪੁੱਤ ਮੋੜ ਦੇ। ਉਹ ਖੁਸ਼ੀਆਂ ਨਾਲ ਨਾਤਾ ਸਾਡਾ ਦੇਖ ਜੋੜਤਾ, ਛੋਟਾ ਸ਼ੁਭਦੀਪ ਸਾਡਾ ਫੇਰ ਮੋੜਤਾ। ਓ ਛੋਟਾ ਸ਼ੁਭਦੀਪ ਸਾਡਾ ਫੇਰ ਮੋੜਤਾ। ਸਤਨਾਮ ਬਾਈ।
ਸਿੱਧੂ ਮੂਸੇਵਾਲੇ ਦਾ ਜਨਮ ਦਿਨ ਆ ਤੇ ਆਹ ਦੇਖੋ ਤੁਸੀਂ, ਬਾਈ ਆਈ ਜਾਂਦੇ ਤੇ ਭਾਵੁਕ ਵੀ ਹੁੰਦੇ ਆ ਇੱਥੇ ਯਾਦਗਾਰ ਤੇ ਆ ਕੇ ਨਾ। ਗੱਲਾਂ ਹੀ ਇਹੋ ਜਿਹੀਆਂ ਸੁਣਨ ਨੂੰ ਮਿਲਦੀਆਂ ਵੀ ਯਾਰ ਵਾਕਈ ਵੀ ਕਮਾਲ ਕਰ ਗਿਆ ਸਿੱਧੂ ਮੂਸੇਵਾਲਾ। ਤੇ ਅੱਜ ਲੋਕ ਯਾਦ ਕਰਦੇ ਆ। ਤੇ ਅੱਜ ਬਾਈ ਵਿਸ਼ੇਸ ਦੋ ਸਿੱਧੂ ਮੂਸੇਵਾਲੇ ਨੂੰ ਹਨਾ, ਜਨਮ ਦਿਨ ਦੀਆਂ ਵਧਾਈਆਂ। ਤੇ ਕਿਉਂਕਿ ਘਰ ਦੇ ਵਿੱਚ, ਹਵੇਲੀ ਦੇ ਵਿੱਚ ਫਿਰ ਤੋਂ ਇੱਕ ਛੋਟਾ ਸ਼ੁਭ ਵਾਪਸ ਆਇਆ ਤੇ ਇਹੀ ਪਿਆਰ ਜਿਹੜਾ ਲੋਕਾਂ ਦਾ ਲਗਾਤਾਰ ਬਣਿਆ ਹੋਇਆ। ਤੇ ਦੇਖ ਸਕਦੇ ਹੋ ਤੁਸੀਂ। ਕੀ ਹਾਲ ਹੈ?
ਠੀਕ ਆ ਭਰਾ, ਵਧੀਆ।
ਕੀ ਗੱਲਬਾਤ ਹੈ?
ਵਧੀਆ ਵਧੀਆ।
ਅੱਜ ਤਾਂ ਜਨਮ ਦਿਨ ਆ ਫਿਰ ਸਿੱਧੂ ਦਾ।
ਹਾਂ ਭਰਾ।
ਹੈਂ?
ਹਾਂ।
ਕਿਵੇਂ ਗੱਲਬਾਤ ਉਰੇ?
ਬਾਹਰ ਬਹੁਤ ਇਕੱਠ ਹੋਊਗਾ, ਬਹੁਤ।
ਹੈਂ?
ਵਧੀਆ ਇਕੱਠ ਹੋਊਗਾ ਭਰਾ ਜੀ ਅੱਜ ਦਾ।
ਅੱਛਾ, ਜਨਮ ਦਿਨ ਵਾਲੇ ਦਿਨ ਕਰਦਾ ਕੀ ਹੁੰਦਾ ਸਿੱਧੂ? ਮਿਲਦਾ ਹੁੰਦਾ ਸੀ, ਕੀ ਬਣਾਉਂਦਾ ਹੁੰਦਾ, ਪ੍ਰੋਗਰਾਮ ਕੀ ਹੁੰਦਾ ਸੀ?
ਕੇਕ ਕੂਕ ਫੁੱਲ ਚੱਲਦੇ ਸੀ ਭਰਾ ਫੁੱਲ।
ਅੱਛਾ, ਕਿੰਨੇ ਕੇਕ ਆਉਂਦੇ
ਸਾਰੇ ਗਾਇਕ ਗੂਕ ਵੀ ਸਾਰੇ ਆਉਂਦੇ ਸੀ, ਕੋਰ ਵਾਲਾ, ਮਾਨ, ਆਰਨੇਤ ਵਰਗੇ ਸਾਰੇ ਆਉਂਦੇ ਸੀ।
ਸਾਰੇ ਆਉਂਦੇ ਸੀ।
ਹਾਂ, ਅੱਜ ਦੇਖਦੇ ਆ ਕੋਈ ਆਉਂਦਾ ਕਿ ਨਾ ਭਰਾ।
ਵਧੀਆ ਮਾਹੌਲ ਬਣਦਾ ਸੀ?
ਹਾਂ ਹਾਂ, ਪੂਰਾ ਵਧੀਆ।
ਹੈਂ?
ਹਾਂ।
ਸਾਰੇ ਪਿੰਡ 'ਚ ਕੇਕ ਹੀ ਕੇਕ ਹੋ ਜਾਂਦੇ ਕਹਿੰਦੇ।
ਕੇਕ ਹੀ ਕੇਕ ਹੋ ਜਾਂਦੀ।
ਹੈਂ?
ਹੋ ਜਾਂਦੀ ਸੀ ਭਰਾ ਜਮਾਂ ਹੀ।
ਕਹਿੰਦਾ ਹੁੰਦਾ, ਕਹਿੰਦਾ।
ਹਾਂ।
ਹੈਂ ਬਾਬਾ?
ਲੋਕ ਕੇਕ ਖਾ ਖਾ ਰੱਜ ਲੈਂਦੇ ਆ।
ਕਿਵੇਂ?
ਐਡਾ ਵੱਡਾ ਪਿੰਡ ਹੈਗਾ। ਪਿੰਡ ਵੀ ਥੋੜਾ ਰਹਿ ਜਾਂਦਾ ਸੀਗਾ।
ਅੱਛਾ ਜੀ।
ਹਾਂ।
ਸਾਰਿਆਂ ਨੂੰ ਵੰਡ ਦਿੰਦਾ ਕੇਕ?
ਹਾਂ, ਸਾਰਿਆਂ ਨੂੰ ਕੇਕ ਵੰਡ ਦਿੰਦੇ, ਫੇਰ ਵੀ ਪਿੰਡ ਥੋੜਾ ਰਹਿ ਜਾਂਦਾ ਸੀ।
ਅੱਛਾ ਜੀ।
ਬੰਦੇ ਵੱਧ ਜਾਂਦੇ।
ਕਿਆ ਬਾਤ ਹੈ।
ਹਾਂ, ਕਹਿੰਦਾ ਕੋਠੇ ਚੜ੍ਹ ਜਦੋਂ ਜੱਟ ਫੈਰ ਕਰਦਾ, ਮੂਸੇ ਦੀ ਨਾ ਟੱਪੇ ਫਿਰਨੀ, ਕਹਿੰਦਾ ਕੋਈ ਡਰਦਾ।
ਅੱਛਾ ਜੀ।
ਹਾਂ, ਪੁਲਿਸ ਵਾਲੇ ਮੁਲਾਜ਼ਮ ਵੀ ਇਹ ਗੱਲ ਕਹਿੰਦੇ ਸੀ ਕਿ ਸਾਡਾ ਜਦੋਂ ਬਾਦਲ ਆ ਨਾ, ਜ਼ਿਲ੍ਹੇ ਦਾ ਮੰਤਰੀ ਆ ਉਹ, ਕਹਿੰਦੇ ਉਹਦੇ ਭੋਗ ਤੇ ਇਕੱਠ ਨਹੀਂ ਹੋਇਆ।
ਅੱਛਾ ਜੀ।
ਜਦੇ ਇਹਦਾ ਭੋਗ ਪਿਆ, ਸਰਦੂਲਗੜ੍ਹ ਤੱਕ ਲੋਕਾਂ ਨੂੰ ਸੜਕਾਂ ਨਹੀਂ ਖਾਲੀ ਮਿਲੀਆਂ।
ਕਿਆ ਬਾਤ ਹੈ।
ਇੰਨਾ ਇਕੱਠ ਸੀਗਾ। ਦੇਖੋ, ਨਾਲੇ ਜੱਟ ਨੇ ਕਹਿੰਦਾ ਜੋ ਗੱਲਾਂ ਕਹਿਤੀਆਂ, ਕਹਿੰਦਾ ਇੱਥੇ ਕਹਿੰਦਾ ਟਾਹਲੀ ਵਾਲੇ ਖੇਤ ਜੱਟ ਦਾ ਸੁਭਾਅ ਬਣੂਗਾ।
ਆ ਉਹੀ ਟਾਹਲੀ ਹੈ।
ਹਾਂ, ਉਹੀ ਟਾਹਲੀ ਹੈ ਇਹ।
ਤੇ ਐਸੇ ਥੱਲੇ ਬੈਠੋ ਬਾਬਾ, ਡਿਊਟੀ ਪੱਕੀ ਲੱਗੀ ਹੈ ਇੱਥੇ।
ਪਾਣੀ ਦੀ ਸੇਵਾ ਕਰਦੇ ਸੀ 24 ਘੰਟੇ।
ਕਿਹੜੇ ਪਿੰਡ ਤੋਂ? ਮੂਸੇ ਤੋਂ ਹੀ?
ਇਹੀ ਹੈ ਮੂਸੇ ਸਾਡਾ ਪਿੰਡ।
ਅੱਛਾ, ਜਨਮ ਦਿਨ ਵਾਲੇ ਦਿਨ ਮਾਹੌਲ ਇੱਥੇ ਹੁੰਦਾ ਸੀ ਕਿ ਘਰੇ ਹੁੰਦਾ ਸੀ ਕਿ ਪਿੰਡ 'ਚ ਕਿਤੇ?
ਨਹੀਂ, ਪਿੰਡ 'ਚ ਵੱਧ ਉੱਥੇ।
ਅੱਛਾ, ਇੱਥੇ ਵੀ ਆਉਂਦਾ ਹੁੰਦਾ ਸੀ?
ਹਾਂ, ਇੱਥੇ ਤਾਂ ਮਤਲਬ ਕਿ ਮੱਥਾ ਟੇਕਣ, ਹਾਜ਼ਰੀ ਭਰਨ।
ਅੱਛਾ ਜੀ।
ਊਂ ਮਤਲਬ ਕਿ ਇਕੱਠ ਉੱਥੇ ਵੱਧ ਰਹਿੰਦਾ।
ਕੋਈ ਇਹੋ ਜਿਹੀ ਗੱਲ ਜਿਹੜੀ ਯਾਦ ਆਉਂਦੀ ਉਰੇ ਬਹਿ ਕੇ ਬਾਬਾ, ਤੁਸੀਂ ਤਾਂ
ਯਾਦ ਤਾਂ ਅਸੀਂ ਤਾਂ ਜੀ ਪਲਾਸਟਿਕ ਦਾ ਸਮਾਨ ਵੇਚਦੇ ਰਹੇ ਹਾਂ ਪਹਿਲਾਂ, ਸਾਨੂੰ ਤਾਂ ਉਹ ਮਿਲਦਾ ਹੀ ਰਹਿੰਦਾ ਸੀ।
ਅੱਛਾ।
ਕਿਤੇ ਇਸ ਰੋਡ ਤੇ ਮਿਲ ਗਿਆ, ਕਿਤੇ ਉਸ ਰੋਡ ਤੇ ਮਿਲ ਗਿਆ ਜਾਂ ਪਿੰਡ 'ਚ ਮਿਲ ਗਿਆ।
ਇਸ ਜਗ੍ਹਾ ਨਾਲ ਕੋਈ ਇਹੋ ਜਿਹੀ ਯਾਦ ਜੁੜੀ ਹੋਵੇ ਵੀ ਇੱਥੇ ਤੁਸੀਂ ਪਾਣੀ ਪਿਆਉਂਦੇ ਹੋ ਤਾਂ ਕੋਈ ਗੱਲ ਯਾਦ ਆ ਜਾਂਦੀ ਹੋਵੇ ਸਿੱਧੂ ਦੀ?
ਹਾਂ, ਗੱਲ ਕਹਿ ਜਾਂਦਾ ਸੀ ਵੀ ਹਾਂ, ਆ ਜਾ ਮੇਰੇ ਸਿੱਖਾ, ਵੀ ਕੰਮ ਤਾਂ ਆਪਣੇ ਉੱਥੇ ਜਾ ਕੇ ਨਿਬੜਨੇ ਆ।
ਅੱਛਾ।
ਆ ਜਾ, ਬਹਿ ਜਾ ਘਰੇ, ਚਾਹ ਪਾਣੀ ਪੀ ਕੇ ਫੇਰ ਚੱਲਦੇ ਆ।
ਅੱਛਾ।
ਹਾਂ, ਬਹੁਤ ਹਾਂ, ਚਾਹ ਪਾਣੀ ਮੈਂ ਆਪ ਖੁਦ ਪੀ ਕੇ ਆਇਆ ਜੀ ਘਰੇ ਉਹਦੇ।
ਵੀ ਚਾਹ ਪਾਣੀ ਹਰੇਕ ਨੂੰ ਪੁੱਛਦਾ ਸੀ, ਹਨਾ? ਅੱਛਾ।
ਹਾਂ, ਕਹਿੰਦਾ ਆ ਜਾ, ਕੰਮ ਤਾਂ ਉੱਥੇ ਜਾ ਕੇ ਮੁੱਕਣੇ, ਕੰਮ ਨਹੀਂ ਮੁੱਕਦੇ।
ਕਿਆ ਬਾਤ ਹੈ, ਕਿਆ ਆ ਉਹੀ ਟਾਹਲੀ ਆ ਬਾਈ।
ਕੰਮ ਨਹੀਂ ਮੁੱਕਦੇ। ਦੇਖੋ
ਤੇ
ਦੇਖੋ, ਲੱਖਾਂ ਬੰਦੇ ਨੂੰ ਬੰਦਾ ਰੁਜ਼ਗਾਰ ਦੇ ਗਿਆ।
ਲੱਖਾਂ ਨੂੰ ਰੁਜ਼ਗਾਰ ਦੇ ਗਿਆ, ਮੂਸੇ ਵਾਲਾ ਕਹਿੰਦੇ ਆ। ਤੇ ਅੱਜ ਜਨਮ ਦਿਨ ਆ ਬਾਈ, ਆਹ ਦੇਖੋ ਤੁਸੀਂ ਮਾਹੌਲ ਪੂਰਾ। ਇੱਥੇ ਹਵੇਲੀ ਦੇ ਵਿੱਚ ਵੀ ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਆ, ਕਿਉਂਕਿ ਸਿੱਧੂ ਸਾਡੇ ਵਿੱਚ ਨਹੀਂ, ਪਰ ਸਿੱਧੂ ਦੇ ਘਰ ਦੇ ਵਿੱਚ ਛੋਟਾ ਸ਼ੁਭ ਵਾਪਸ ਆਇਆ ਤਾਂ ਕਿਤੇ ਨਾ ਕਿਤੇ ਖੁਸ਼ੀ ਦਾ ਮਾਹੌਲ ਅੱਜ ਦੇਖਣ ਨੂੰ ਮਿਲ ਰਿਹਾ।